ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ। ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ ਔਰ ਬਹੁਤ ਵੱਡਾ ਟੌਪਿਕ ਹੈ, Canada ਇੰਡੀਅਨ ਵਿਦਿਆਰਥੀਆਂ ਦੇ ਲਈ ਇੰਨਾ ਜ਼ਿਆਦਾ ਸੁਟੇਬਲ ਕਿਉਂ ਹੈ? ਅੱਜ ਦੇ ਸਮੇਂ ਵੀ ਜਦੋਂ Canada 'ਚ ਲਗਾਤਾਰ ਰੂਲਸ ਬਦਲ ਰਹੇ ਨੇ, ਅੱਜ ਵੀ ਇੰਡੀਅਨ ਸਟੂਡੈਂਟਸ ਦੇ ਲਈ Canada ਇੱਕ ਚੰਗੀ ਡੈਸਟੀਨੇਸ਼ਨ ਐਜੂਕੇਸ਼ਨ ਦੇ ਪੁਆਇੰਟ ਆਫ View ਨਾਲ ਕਿਉਂ ਹੈ? ਇਹਦੇ ਉੱਪਰ ਅੱਜ ਜਾਣਕਾਰੀ ਲਵਾਂਗੇ। ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ, ਮੰਨੇ ਪ੍ਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਨੇ। ਜਸਮੀਤ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਜਸਮੀਤ ਜੀ, ਇੱਕ ਗੱਲ ਨਹੀਂ ਸਮਝ ਆਉਂਦੀ, ਬਹੁਤ ਤਰ੍ਹਾਂ ਦੇ ਰੌਲੇ Canada 'ਚ, ਰੂਲ ਬਦਲ ਗਏ, ਸਰਕਾਰ ਨੇ ਸਖਤੀ ਕਰਤੀ, ਸਾਰੀਆਂ ਗੱਲਾਂ ਅਸੀਂ ਵੇਖੀਆਂ, ਰੌਲੇ ਪਏ, ਵਿਦਿਆਰਥੀਆਂ ਕੋਲੇ ਕੰਮ ਨਹੀਂ। ਹਾਲਾਂਕਿ ਹੁਣ ਇਹ ਗੱਲਾਂ ਬੰਦ ਹੋ ਗਈਆਂ, ਹੁਣ ਇਹ ਖਬਰਾਂ ਨਹੀਂ ਆ ਰਹੀਆਂ ਕਿ ਵਿਦਿਆਰਥੀਆਂ ਕੋਲੇ ਕੰਮ ਨਹੀਂ, ਇਹ ਗੱਲਾਂ ਆ ਰਹੀਆਂ ਵੀ ਕਿਤੇ ਨਾ ਕਿਤੇ ਵਿਦਿਆਰਥੀ ਸੈਚੂਰੇਟ ਹੋ ਗਏ। ਪਰ ਸਵਾਲ ਇਹ ਹੈ, ਇਹਨਾਂ ਸਾਰੇ ਹਾਲਾਤਾਂ ਦੇ ਬਾਵਜੂਦ ਵੀ ਇੰਡੀਅਨ ਸਟੂਡੈਂਟਸ ਦੇ ਲਈ Canada ਇੰਨਾ ਜ਼ਿਆਦਾ ਚੰਗੀ ਡੈਸਟੀਨੇਸ਼ਨ ਕਿਉਂ ਆ? ਉਹਦੇ ਕਾਰਨ ਕੀ ਨੇ?
ਸੀ, ਸਭ ਤੋਂ ਮੇਜਰ ਕਾਰਨ ਹੈਗਾ ਜਿਹੜਾ ਅਸੀਂ ਕਹੀਏ ਕਿ ਆਪਣੀ ਇੰਡੀਅਨ ਕਮਿਊਨਿਟੀ ਦਾ ਉੱਥੇ ਸਟਰੋਂਗ ਫੁੱਟਹੋਲਡ। ਕਿ ਇਹ ਇਹੋ ਜਿਹਾ ਕੰਟਰੀ ਹੈ ਜਿੱਥੇ ਮਿਨਿਸਟਰੀ ਵਿੱਚ ਬਹੁਤ ਸਾਰੇ ਇੰਡੀਅਨਸ ਹੈਗੇ ਆ। ਇਹੋ ਜਿਹਾ ਕੰਟਰੀ ਹੈ ਜਿੱਥੇ ਆਪਾਂ ਸਿਰਫ ਪੰਜਾਬੀ ਪੰਜਾਬੀ ਕਰਦੇ ਆ। Hindu population is more in Canada than Punjabi population. So there are more Hindus in Canada than Punjabis. Secondly, Gurdwara ਮੰਦਿਰ is everywhere. ਤੁਸੀਂ ਕਹੋਗੇ ਕਿ ਇਦਾਂ ਦਾ ਕੰਟਰੀ ਹੈ ਜਿੰਨੇ ਆਪਣੇ ਗੁਰਦੁਆਰਾ ਮੰਦਿਰ ਉੱਥੇ ਪਿਛਲੇ 100 ਸਾਲ ਤੋਂ, 120 ਸਾਲ ਪਹਿਲਾਂ ਤੋਂ ਉੱਥੇ ਗੁਰਦੁਆਰਾ ਮੰਦਿਰ ਹੈਗੇ ਆ। ਸੋ ਇੱਕ ਤੁਹਾਨੂੰ ਕਹੀਏ ਕਿ ਜਦੋਂ ਤੁਸੀਂ ਉੱਥੇ ਪਹੁੰਚਦੇ ਹੋ, ਜਦੋਂ ਸਾਨੂੰ ਇੱਕ ਕਹਿੰਦੇ ਸਹਾਰਾ ਹੁੰਦਾ ਨਾ ਰੱਬ ਦਾ, ਤਾਂ ਆਪਾਂ ਕੁਝ ਵੀ ਕਰ ਲੈਂਦੇ ਆ। ਸੋ ਇੱਕ ਜਦੋਂ ਬੰਦਾ ਦਿੱਕਤ ਹੁੰਦਾ ਜਾਂ ਪਰੇਸ਼ਾਨ ਹੁੰਦਾ ਤਾਂ ਗੁਰਦੁਆਰਾ ਮੰਦਿਰ ਜਾਂਦਾ ਹੈ। ਸੋ ਸਟੂਡੈਂਟਸ ਗੁਰਦੁਆਰਾ ਮੰਦਿਰ ਹੁੰਦੇ ਆ, ਇਨੀਸ਼ੀਅਲ ਸਪੋਰਟਸ ਤੇ ਲੰਗਰ ਵੀ ਉੱਥੇ 24 ਘੰਟੇ ਚੱਲਦਾ ਗੁਰਦੁਆਰੇ ਮੰਦਿਰ 'ਚ, ਬੱਚਿਆਂ ਨੂੰ ਬਹੁਤ ਸਪੋਰਟ ਮਿਲਦੀ ਹੈ। ਸੋ ਗੁਰਦੁਆਰਾ ਮੰਦਿਰ ਉੱਥੇ ਬਹੁਤ ਜ਼ਿਆਦਾ ਹੈ, ਮਤਲਬ ਥੋੜੇ ਨਹੀਂ ਹੈ ਕਿ ਬਰੈਂਪਟਨ ਵਿੱਚ ਹੀ ਬਹੁਤ ਸਾਰੇ ਗੁਰਦੁਆਰੇ ਹੋਣਗੇ।
ਬਿਲਕੁਲ, ਔਰ ਮੈਂ ਅਕਸਰ ਕਹਿਣਾ ਹੁੰਦਾ ਕਿ ਜੇ ਗੁਰਦੁਆਰਾ ਸਾਹਿਬਾਨ ਉੱਥੇ ਨਾ ਹੁੰਦੇ ਤੇ ਸਾਡੇ ਵਿਦਿਆਰਥੀਆਂ ਦੀਆਂ ਦਿੱਕਤਾਂ ਪਿਛਲੇ ਸਮਿਆਂ 'ਚ ਵੱਧ ਸਕਦੀਆਂ ਸੀ।
ਸੋ ਕੀ ਕਹਿੰਦੇ, ਉੱਥੇ ਮੰਦਿਰ ਵੀ ਬਹੁਤ ਹੈ, ਜਿੰਨੇ ਗੁਰਦੁਆਰੇ ਹੈ ਉਨੇ ਹੀ ਮੰਦਿਰ ਹੈ।
ਮੰਦਿਰ ਵੀ ਬਹੁਤ
ਫਿਰ ਉਸ ਤੋਂ ਬਾਅਦ ਅਸੀਂ ਗੱਲ ਕਰ ਲੈਂਦੇ ਹਾਂ ਕਿ ਜਿੰਨੀਆਂ ਕਮਿਊਨਿਟੀਜ਼ ਇੱਥੇ ਆ ਉੱਥੇ ਵੀ ਹੈਗੀਆਂ, ਗੁਜਰਾਤੀ, ਸਾਊਥ ਇੰਡੀਅਨ, ਕ੍ਰਿਸ਼ਨਾ ਮੰਦਿਰ, ਸਾਰੀਆਂ ਉੱਥੇ ਵੀ ਸੁਸਾਇਟੀਆਂ ਬਣੀਆਂ ਹੋਈਆਂ। ਸੋ ਆਪਣੇ ਬੰਦਿਆਂ ਨੂੰ ਜਾ ਕੇ ਉੱਥੇ ਇਦਾਂ ਨਹੀਂ ਲੱਗਦਾ ਕਿ ਇੱਕਦਮ ਹੀ ਮੈਂ ਕਿਤੇ ਹਾਂ, ਓਪਰੀ ਜਗ੍ਹਾ ਤੇ ਆ ਗਿਆ, ਮਤਲਬ ਬਿਲਕੁਲ ਹੀ ਮੈਂ ਬਾਹਰ ਆ ਗਿਆ।
ਨਵੀਂ ਜਗ੍ਹਾ ਤੇ ਆ ਗਿਆ।
ਦੂਜੀ ਚੀਜ਼ ਹੈ ਇੰਡੀਅਨ ਖਾਣਾ। ਇੰਡੀਅਨ ਖਾਣਾ, ਇੰਡੀਅਨ ਗਰੋਸਰੀ ਕਿਤੋਂ ਵੀ ਲੈ ਸਕਦੇ ਹੋ। ਮਤਲਬ ਤੁਸੀਂ ਕਹੋ ਕਿ ਵਾਲਮਾਰਟ, ਕਾਸਕੋ ਔਰ ਜਿਹੜੇ ਉੱਥੋਂ ਦੇ ਸਟੋਰ ਹੈਗੇ ਆ, ਕੈਨੇਡੀਅਨ ਸਟੋਰਸ ਹੈ, ਉਹ ਵੀ ਇੰਡੀਅਨ ਆਟਾ, ਦਾਲ, ਚਾਵਲ ਵੇਚ ਰਹੇ ਨੇ। ਸੋ ਤੁਹਾਨੂੰ ਇਦਾਂ ਦੇ ਕਾਫੀ ਮੁਲਕ ਇਦਾਂ ਦੇ ਹੋਣਗੇ ਜਿੱਥੇ ਗਰੋਸਰੀ ਲੱਭਣੀ ਹੀ ਔਖੀ ਹੋ ਜਾਂਦੀ ਹੈ। So Indian grocery is readily available, ਜਿਹੜੇ ਕਿ ਬਹੁਤ ਹੈਲਪਫੁਲ ਗੱਲ ਹੈ।
ਤੀਸਰੀ ਚੀਜ਼ ਇਹ ਹੈ ਕਿ ਦੇਖੋ, ਹੁਣ ਮੈਂ ਕਹਾਂਗਾ ਕਿ ਰੇਸਿਜ਼ਮ ਥੋੜਾ ਜਿਹਾ ਵਧਣਾ ਸ਼ੁਰੂ ਹੋ ਗਿਆ Canada 'ਚ। ਕਿਉਂ ਹੋਇਆ? ਕਿਉਂਕਿ Canadians are not getting jobs because of Indians. America 'ਚ ਵੀ ਹੈਗਾ ਇਹ ਚੀਜ਼, ਕਿਉਂਕਿ IT the job American ਨੂੰ ਨਹੀਂ ਮਿਲਦੀ, ਇੰਡੀਅਨ ਨੂੰ ਮਿਲ ਜਾਂਦੀ ਹੈ। ਸੋ ਹੁਣ ਆਪਣੇ ਇੰਡੀਅਨਸ ਇੰਨੀਆਂ ਕੁ ਜੌਬਸ ਕੈਪਚਰ ਕਰ ਲਈਆਂ Canada 'ਚ ਕਿ ਥੋੜਾ ਜਿਹਾ ਰੇਸਿਜ਼ਮ ਵਧਣਾ ਹੋ ਗਿਆ। ਵੈਸੇ 90% ਕਿਤੇ ਰੇਸਿਜ਼ਮ ਨਹੀਂ ਹੈਗਾ। You don't feel ਕਿ ਤੁਹਾਨੂੰ ਕੋਈ ਗੋਰਾ ਖੜੇ ਖੜੇ ਕੁਝ ਕਹਿ ਦੇ, ਨਹੀਂ। They are very polite, they are understandable, so there is no racism in Canada. ਸਭ ਤੋਂ ਵੱਡੀ ਚੀਜ਼, ਇਹ ਵੀ ਬਹੁਤ ਵੱਡਾ ਫੈਕਟਰ ਹੈ। ਵੇਅਰਐਜ਼ ਮੈਂ ਬਹੁਤ ਜਗ੍ਹਾ ਤੇ ਦੇਖਿਆ ਕਿ ਸਾਡੇ ਸਟੂਡੈਂਟਸ ਨੂੰ ਰੇਸਿਜ਼ਮ ਦਾ ਸ਼ਿਕਾਰ ਹੋਣਾ ਪੈਂਦਾ।
ਹੋਣਾ ਪੈਂਦਾ ਕਈ ਮੁਲਕਾਂ 'ਚ।
ਪਰ ਉੱਥੇ ਨਹੀਂ ਹੈਗਾ, ਉੱਥੇ ਉਲਟਾ ਹੋ ਗਿਆ। ਹੁਣ ਜੌਬ ਆਪਣੇ ਬੰਦੇ ਹਰ ਕਿਤੇ ਬੈਠੇ ਆ, ਆਪਣੇ ਬੰਦਿਆਂ ਨੂੰ ਜੌਬ ਮਿਲ ਜਾਂਦੀ ਹੈ ਔਰ ਗੋਰਿਆਂ ਨੂੰ ਜੌਬ ਕਈ ਵਾਰੀ ਨਹੀਂ ਮਿਲ ਰਹੀ। ਔਰ ਉਸ ਤੋਂ ਬਾਅਦ ਅਸੀਂ ਗੱਲ ਕਰੀਏ ਤਾਂ ਜੇ ਤੁਸੀਂ ਕਹੀਏ ਕਿ ਕਮਿਊਨਿਟੀ ਜਦੋਂ ਹੈਗੀ ਆ ਉੱਥੇ ਆਪਣੀ, ਤਾਂ ਸਾਨੂੰ ਕਹੀਏ ਕਿ ਜੌਬਸ ਵੀ ਮਿਲ ਜਾਂਦੀਆਂ, ਰੈਫਰੈਂਸ ਮਿਲ ਜਾਂਦੇ ਨੇ, ਕੋਈ ਨਾ ਕੋਈ ਜਾਣ ਪਛਾਣ ਮਿਲ ਜਾਂਦਾ। 100 ਬੰਦੇ ਮਾੜੇ ਹੋਣਗੇ, ਇੱਕ ਬੰਦਾ ਚੰਗਾ ਮਿਲ ਜਾਂਦਾ। ਸੋ ਇਨੀਸ਼ੀਅਲ ਸ਼ੌਕ ਔਰ ਉੱਥੇ ਜਾ ਕੇ ਸਾਨੂੰ ਸੈਟਲ ਹੋਣਾ ਸੌਖਾ ਰਹਿੰਦਾ। ਔਰ ਸਭ ਤੋਂ ਇੰਪੋਰਟੈਂਟ ਫੈਕਟਰ ਅਫੋਰਡੇਬਿਲਟੀ। ਜਿਹੜੀ ਐਜੂਕੇਸ਼ਨ ਅੱਜ ਦੀ ਡੇਟ 'ਚ ਅਸੀਂ ਕੰਪੇਅਰ ਕਰੀਏ ਯੂਕੇ, ਆਸਟ੍ਰੇਲੀਆ ਦੇ ਨਾਲ, ਤਾਂ it is cheaper, affordable ਹੈ। Affordable education is still there in Canada. So affordability ਜਦੋਂ ਆ ਜਾਂਦੀ ਹੈ ਨਾ, ਤਾਂ ਬਹੁਤ ਚੀਜ਼ਾਂ ਪਿੱਛੇ ਰਹਿ ਜਾਂਦੀਆਂ ਕਿ ਮੈਂ ਇੱਥੇ ਜਾਣਾ ਸੀ, ਉੱਥੇ ਜਾਣਾ ਸੀ, and it is affordable. So affordable is there, and still ਇੱਕ ਬਹੁਤ ਵੱਡਾ ਫੈਕਟਰ, ਸਟਿਲ ਡਿਪਲੋਮਾ ਤੇ ਆਪਾਂ ਨੂੰ 3 ਸਾਲ ਦਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲ ਰਿਹਾ ਹੈ, ਵੇਅਰ ਐਜ਼ ਬਹੁਤ ਸਾਰੇ ਦੇਸ਼ਾਂ 'ਚ ਆਪਾਂ ਨੂੰ ਡਿਪਲੋਮਾ ਤੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਨਹੀਂ ਮਿਲਦਾ।
ਨਹੀਂ ਮਿਲਦਾ। ਇਹ ਵੀ ਇੱਕ ਬਹੁਤ ਵੱਡਾ ਕਾਰਨ ਹੈ।
ਹਾਂ, ਸੋ ਇਹ ਬਹੁਤ ਇੰਪੋਰਟੈਂਟ ਫੈਕਟਰਸ ਹੈ, ਬੱਚੇ ਚਾਹੇ ਸਮਝਣ ਚਾਹੇ ਨਾ ਸਮਝਣ, ਜਿਹੜੇ Canada ਨੂੰ ਇੱਕ ਅੱਛੀ ਡੈਸਟੀਨੇਸ਼ਨ ਬਣਾਉਂਦੇ ਆ। ਔਰ ਇਸ ਤੋਂ ਇਲਾਵਾ ਜਿਹੜੇ PR ਪਾਥਵੇਜ਼ ਹੈ, ਜਿੰਨੇ ਕੁ PR ਪਾਥਵੇਜ਼ ਅੱਜ ਵੀ Canada 'ਚ ਹੈਗੇ ਆ, ਓਨੇ ਕਿਸੇ ਦੇਸ਼ 'ਚ ਨਹੀਂ ਹੈਗੇ, ਓਨੇ ਕਿਸੇ ਦੇਸ਼ 'ਚ ਨਹੀਂ ਹੈਗੇ। ਬਸ ਇਹ ਹੈ ਕਿ ਸਾਨੂੰ ਇੱਕ ਰਾਈਟ ਗਾਈਡੈਂਸ ਨਹੀਂ ਮਿਲਦੀ ਉੱਥੇ ਜਾ ਕੇ ਕਿ ਮੈਂ PR ਕਿੱਦਾਂ ਲੈਣੀ ਹੈ, ਜਾਂ ਸਾਨੂੰ ਕੀ ਕਹਿੰਦੇ ਆ, ਉੱਥੇ ਜਾ ਕੇ ਇਹ ਨਹੀਂ ਪਤਾ ਲੱਗਦਾ ਕਿ ਮੈਂ ਹੁਣ ਕਿਹੜੇ ਪ੍ਰੋਵਿੰਸ 'ਚ ਸ਼ਿਫਟ ਹੋਵਾਂ ਜਿਹਦੇ ਨਾਲ ਮੈਨੂੰ PR ਮਿਲੇ, ਜਾਂ ਮੈਂ ਕਿਹੜਾ ਕੋਰਸ ਕਰ ਲੈਂਦਾ ਜੇ ਮੈਨੂੰ PR ਮਿਲਦੀ। ਸੋ ਇਹ ਚੀਜ਼ਾਂ ਇੱਕ ਰਾਈਟ ਗਾਈਡੈਂਸ ਦੇ ਨਾਲ ਮਿਲਦੀਆਂ। ਸੋ PR ਪਾਥਵੇਜ਼ ਬਹੁਤ ਜ਼ਿਆਦਾ ਹੈ, ਸੈਟਲਮੈਂਟ ਬਹੁਤ ਆਸਾਨੀ ਹੈ ਔਰ ਸਿਟੀਜ਼ਨਸ਼ਿਪ ਲੈਣੀ ਵੀ ਇੰਨੀ ਮੁਸ਼ਕਿਲ ਨਹੀਂ ਹੈਗੀ ਜਿਹਦੀ ਹੋਰ ਦੇਸ਼ਾਂ 'ਚ ਕਈ ਵਾਰੀ ਨਾ ਦੇ ਬਰਾਬਰ ਹੈ।
ਸੋ ਬਿਲਕੁਲ ਇਹ ਸਾਰੇ ਬੈਨੀਫਿਟ ਨੇ, ਤੁਹਾਨੂੰ ਲੱਗਦਾ ਇਹਨਾਂ ਕਰਕੇ ਹੀ ਸਾਡੇ ਵਿਦਿਆਰਥੀ ਨੇ ਜਿਹੜੇ ਉਹ Canada ਵੱਲ ਨੂੰ ਜਾਂਦੇ ਨੇ। ਸੋ ਹੁਣ ਵੀ ਕਿਹੜੇ ਕਿਹੜੇ ਇਨਟੇਕਸ ਅਵੇਲੇਬਲ ਨੇ ਜਸਮੀਤ ਜੀ, ਹੁਣ ਜੇ ਅਸੀਂ ਅੱਜ ਦੇ ਸਮੇਂ ਦੀ ਗੱਲ
ਰਾਈਟ now ਜੇ ਅਸੀਂ ਗੱਲ ਕਰੀਏ ਤਾਂ ਮਈ ਇਨਟੇਕ, ਜਿਹੜਾ ਅਪਕਮਿੰਗ ਇਨਟੇਕ ਹੈ, that is May.
And then September. So May and September are still available for Canada. ਜੇ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਹੱਲੇ ਵੀ ਮਈ ਦੀ ਜਾ ਸਕਦੇ ਹੋ। ਐਂਡ ਤੁਸੀਂ ਇੱਕ ਹੋਰ ਚੀਜ਼ ਮੈਂ ਐਡ ਕਰਾਂਗਾ, 5.5 ਬੈਂਡ, 5 ਬੈਂਡ ਤੇ ਆਪਣੀ ਫਾਈਲ ਨਾ ਲਾਣਾ। ਓਵਰਆਲ 6 ਬੈਂਡ ਤੁਹਾਨੂੰ ਚਾਹੀਦੇ ਹੋਣਗੇ ਆਪਣੀ Canada ਦੀ ਫਾਈਲ ਲਾਉਣ ਲਈ।
ਬਿਲਕੁਲ ਠੀਕ ਹੈ ਜੀ। ਸੋ ਓਵਰਆਲ 6 ਬੈਂਡ ਤੇ ਲਾਓਗੇ ਤੇ ਤੁਹਾਨੂੰ ਵੀਜ਼ਾ ਸਕਸੈਸ ਰੇਟ ਵਧੇਗਾ, ਨਹੀਂ ਤਾਂ ਰਿਫਿਊਜ਼ਲ ਦਾ ਖਤਰਾ ਰਹਿ ਸਕਦਾ ਹੈ। Thank you so much. ਤੁਸੀਂ 90413 90412 ਤੇ ਜਸਮੀਤ ਜੀ ਦੇ ਨਾਲ ਗੱਲ ਕਰ ਸਕਦੇ ਹੋ। Thank you so much.
Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.